ਤੁਸੀਂ ਦੇਖ ਰਹੇ ਹੋ Phagwara News, ਮੈਂ ਹਾਂ ਤੁਹਾਡਾ ਨਾਲ ਅੰਜਲੀ। ਫਗਵਾੜਾ ਸ਼ਹਿਰ ਦੇ ਮਹੱਲਾ ਵਰਿੰਦਰ ਨਗਰ ਵਿਖੇ ਬੀਤੀ ਰਾਤ ਬੇਖੌਫ ਚੋਰਾਂ ਵੱਲੋਂ ਘਰ ਦੀ ਕੰਧ ਨੂੰ ਪਾੜ ਕੇ ਘਰ ਵਿੱਚ ਪਿਆ ਲੱਖਾਂ ਰੁਪਇਆਂ ਦਾ ਕੈਸ਼ ਅਤੇ ਸੋਨੇ ਦੇ ਗਹਿਣੇ ਚੋਰੀ ਕਰਕੇ ਫਰਾਰ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਨਰਿੰਦਰ ਕੌਰ ਵਾਸੀ ਵਰਿੰਦਰ ਨਗਰ ਫਗਵਾੜਾ ਨੇ ਦੱਸਿਆ ਕਿ ਉਹ ਬੀਤੀ ਕੱਲ ਹਰਮੰਦਰ ਸਾਹਿਬ ਵਿਖੇ ਮੱਥਾ ਟੇਕਣ ਗਏ ਹੋਏ ਸਨ, ਤਾਂ ਉਸ ਦੌਰਾਨ ਬੀਤੀ ਰਾਤ ਬੇਖੌਫ ਚੋਰਾਂ ਵੱਲੋਂ ਉਹਨਾਂ ਦੀ ਘਰ ਦੀ ਕੰਧ ਨੂੰ ਪਾੜ ਕੇ ਘਰ ਅੰਦਰ ਪਿਆ ਕਰੀਬ 10.5 ਲੱਖ ਰੁਪਇਆ ਕੈਸ਼ ਅਤੇ ਕਰੀਬ 2.5 ਤੋਂ 3 ਲੱਖ ਰੁਪਏ ਦੇ ਸੋਨੇ ਦੇ ਗਹਿਣੇ ਤੇ ਘਰ ਵਿੱਚ ਪਿਆ ਹੋਇਆ ਹੋਰ ਕੀਮਤੀ ਸਮਾਨ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਉਹਨਾਂ ਨੇ ਦੱਸਿਆ ਕਿ ਉਹ ਕਮੇਟੀਆਂ ਦਾ ਕੰਮ ਕਰਦੀ ਹੈ ਤੇ ਉਹਨਾਂ ਨੇ ਹੀ ਸਾਰੇ ਪੈਸੇ ਕਮੇਟੀਆਂ ਦੇ ਭੁਗਤਾਨ ਕਰਨੇ ਸਨ। ਉਹਨਾਂ ਨੇ ਦੱਸਿਆ ਕਿ ਬੇਖੌਫ ਚੋਰਾਂ ਵੱਲੋਂ ਘਰ ਦੀਆਂ ਅਲਮਾਰੀਆਂ ਤੋਂ ਲੈ ਕੇ ਘਰ ਦਾ ਸਾਰਾ ਸਮਾਨ ਫਰੋਲਿਆ ਹੋਇਆ ਸੀ। ਉਹਨਾਂ ਨੇ ਦੱਸਿਆ ਕਿ ਇਸ ਚੋਰੀ ਦੀ ਘਟਨਾ ਨਾਲ ਉਹਨਾਂ ਦਾ ਕਰੀਬ 14 ਤੋਂ 15 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਨੇ ਦੱਸਿਆ ਕਿ ਇਸ ਸਾਰੀ ਘਟਨਾ ਸੰਬੰਧੀ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਕਤ ਚੋਰਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਉਹਨਾਂ ਦੀ ਹੋਈ ਨੁਕਸਾਨ ਦੀ ਭਰਪਾਈ ਕਰਾਈ ਜਾਵੇ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਰਿਪੋਰਟ।
ਨਾ ਜੀ ਆਪਣਾ?
ਨਰਿੰਦਰ ਕੌਰ ਜੀ।
ਹਾਂਜੀ।
ਨਰਿੰਦਰ ਕੌਰ।
ਹਾਂਜੀ, ਕਿੱਥੇ ਰਹਿਣ ਵਾਲੇ ਆਪਾਂ?
ਵਰਿੰਦਰ ਨਗਰ ਫਗਵਾੜਾ।
ਤੇ ਕੀ ਮਾਮਲਾ ਕੀ ਹੈ ਇੱਕ?
ਅਸੀਂ ਰਾਤੀ 8:15 ਵਜੇ ਗਏ ਸੀ ਜੀ ਹਰਿਮੰਦਰ ਸਾਹਿਬ ਬਾਬਾ ਦੀਪ ਸਿੰਘ ਦੇ। ਅਸੀਂ ਸੋਚਿਆ 1:30 ਵਜੇ ਆ ਜਾਣਾ ਸੀ, ਪਰ ਸਾਥੋਂ ਉੱਥੇ ਰਸ਼ ਇੰਨਾ ਸੀ, ਆਇਆ ਨਹੀਂ ਗਿਆ। ਜਦ ਅਸੀਂ ਸਵੇਰੇ 7:15 ਵਜੇ ਘਰ ਆਏ ਹਾਂ ਤਾਂ ਸਾਡੀਆਂ ਅਲਮਾਰੀਆਂ 'ਚੋਂ ਸਾਰਾ ਸਮਾਨ ਬਿਖਰਾ ਪਿਆ ਸੀ। ਪੈਸੇ ਸੀਗੇ ਮੇਰੇ, ਕਮੇਟੀਆਂ ਦਾ ਕੰਮ ਮੈਂ ਕਰਦੀ ਹਾਂ, ਲੋਕਾਂ ਦੇ ਪੈਸੇ ਸੀਗੇ, ਕੁਛ ਮੇਰੇ ਆਪਣੇ ਵੀ ਸੀਗੇ, ਕੁਛ ਲੋਕਾਂ ਦੇ ਸੀ, ਕੁਛ ਮੈਂ ਕਿਸੇ ਤੋਂ ਕਮੇਟੀ ਚੱਕੀ ਸੀ। 10.5 ਲੱਖ ਰੁਪਈਆ ਸੀਗਾ। ਚਾਰ ਜੋੜੀਆਂ ਮੇਰੇ ਬਾਲੀਆਂ ਦੀਆਂ ਸੀਗੀਆਂ, ਦੋ ਮੇਰੇ ਮੁੰਡੇ ਦੀਆਂ ਸੀ, ਦੋ ਮੇਰੀਆਂ ਆਪਣੀਆਂ, ਮੁੰਡੇ ਦੇ ਸ਼ੌਂਕੀਆ ਤੌਰ 'ਤੇ ਬਣਾ ਕੇ ਦਿੱਤੇ।
ਤੇ ਤੁਸੀਂ ਗਏ ਕਦੋਂ ਆ ਉੱਥੇ?
ਅਸੀਂ ਰਾਤੀ 8 ਕੁ ਵਜੇ, 8:15।
ਕੱਲ੍ਹ ਗਏ ਸੀ?
ਕੱਲ੍ਹ ਗਏ ਸੀ। 8 ਅੱਜ ਆਏ ਸਰ।
ਅੱਜ ਆਏ ਆ? ਆ ਕੇ ਦੇਖਿਆ ਤੁਸੀਂ ਇਹ?
ਹਾਂਜੀ ਹਾਂਜੀ।
ਤੇ ਆਏ ਕਿੱਧਰ ਜੀ ਬੰਦੇ, ਕੋਈ ਪਤਾ ਲੱਗਾ?
ਸਾਨੂੰ ਨਹੀਂ ਕੁਛ, ਮੈਨੂੰ ਨਹੀਂ ਕੁਛ ਵੀ ਪਤਾ ਲੱਗਾ। ਕੰਧ ਵੀ ਪਾੜੀ ਹੋਆ ਸਾਡੀ, ਜਾਲੀ ਵੀ ਪਾੜੀ ਹੋਆ, ਦਰਵਾਜ਼ਾ ਵੀ ਖੁੱਲ੍ਹਾ ਆ ਉੱਪਰਲਾ ਗੇਟ ਵੀ।
ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ ਮੁਹੱਲੇ 'ਚ?
ਨਹੀਂ, ਸਾਡੇ ਗਲੀ 'ਚ ਨਹੀਂ ਲੱਗਾ ਹੈਗਾ, ਜਿਹੜਾ ਲੱਗਾ ਉਹ ਪਰਲੇ ਪਾਸੇ ਨੂੰ ਮੂੰਹ ਆ।
ਕੋਈ
ਜਿਹੜਾ ਲੱਗਾ ਦੇਖਿਆ ਸੀ ਹੁਣ ਭਲਾ ਕੇ, ਬਾਕੀ ਸਾਡੀ ਗਲੀ 'ਚ ਪੂਰੀ 'ਚ ਨਹੀਂ ਕਿਤੇ ਵੀ ਲੱਗੇ ਹੈਗੇ।
ਤੇ ਤੁਸੀਂ ਆ ਕੇ ਦੇਖਿਆ ਸਵੇਰੇ ਅੱਜ?
ਹਾਂਜੀ ਹਾਂਜੀ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਮੇਰਾ ਨੁਕਸਾਨ ਜੀ ਬਾਲੀਆਂ, 2.5-3 ਲੱਖ ਦਾ ਸੋਨਾ ਹੋਣਾ ਆ ਅੰਦਾਜ਼ੇ ਨਾਲ ਹੀ। ਬਾਕੀ ਮੇਰੇ ਮੁੰਡੇ ਦੇ ਕੰਗਣ ਸੀਗੇ, ਮੇਰੀਆਂ ਪੰਜੇਬਾਂ ਸੀ ਭਾਰੀਆਂ, ਨਵੀਆਂ ਬਣਾਈਆਂ ਸੀ। ਮੈਂ ਸੋਚਿਆ ਆਪਣੀ ਨੂੰਹ ਨੂੰ ਪਾਉਂਗੀ, ਚੱਲ ਮੈਂ ਕੀ ਪਾਉਣੀਆਂ ਆ। ਇਹਦੇ ਕੰਗਣ ਸੀਗੇ, ਸ਼ਾਇਦ ਇਹਦਾ ਕੜਾ ਵੀ ਸੀ। ਲਾਲ ਤੇਰਾ ਨਾ ਕੜਾ ਵੀ ਸੀਗਾ ਤੇਰਾ।
ਚਾਂਦੀ ਦਾ ਕੜਾ ਵੀ ਸੀਗਾ ਜੀ।
ਤੇ ਕੈਸ਼ ਵਗੈਰਾ ਵੀ ਸੀ ਆਪਣੇ ਕੋਲ?
ਹਾਂਜੀ, 10.5 ਲੱਖ ਰੁਪਈਆ। ਕਮੇਟੀਆਂ ਦਾ ਕੰਮ ਕਰਦੀ ਸੀ ਮੈਂ, ਕਮੇਟੀਆਂ ਅੱਜ ਭੁਗਤਾਣੀਆਂ ਸੀ, ਆਉਣਾ ਸੀ 10, 10:15 ਵਜੇ ਬੰਦੇ ਲੈਣ। ਕਮੇਟੀਆਂ ਦਾ ਕੰਮ ਸੀ ਮੇਰਾ। ਮੈਂ ਕਿਤੇ ਬਾਹਰੋਂ ਵੀ ਕਮੇਟੀ ਚੱਕੀ ਸੀਗੀ, ਪਰਸੋਂ ਉਹਨੇ ਮੈਨੂੰ ਪੈਸੇ ਦਿੱਤੇ ਆ, ਥੋੜ੍ਹੇ ਜਿਹੇ ਰਹਿੰਦੇ ਆ, ਹੁਣ ਦੇਣੇ ਸੀਗੇ 30,000 ਰੁਪਈਆ, ਬਾਕੀ ਮੈਨੂੰ ਕੱਲ੍ਹ ਦੇ ਦਿੱਤਾ ਸੀਗਾ, ਕੈਸ਼ ਹੀ ਦਿੱਤਾ ਸੀਗਾ, ਅਸੀਂ ਕੈਸ਼ ਹੀ।
ਪੈਸੇ ਘਰੇ ਹੀ ਪਏ ਸੀਗੇ ਜੀ?
ਹਾਂਜੀ, ਸਾਰੇ ਘਰੇ ਸੀ। ਅਸੀਂ ਕਿਹਾ ਸਵੇਰ ਨੂੰ 10 ਵਜੇ ਤੱਕ ਦੇ ਦੇਣੇ ਆ। ਅਸੀਂ ਉਹ ਬੰਦੇ ਨੂੰ ਸੱਦਿਆ ਸੀ, ਆ ਕੇ 10 ਵਜੇ ਲੈ ਜਾਈਓ ਆਪਣੀ ਕਮੇਟੀ।
ਤੇ ਕੋਈ ਤੁਹਾਨੂੰ ਸ਼ੱਕ ਵਗੈਰਾ ਹੋਵੇ ਕਿਸੇ ਤੇ?
ਸ਼ੱਕ ਬਿਨਾਂ ਦੇਖੇ ਤੋਂ ਮੈਂ ਕੁਛ ਨਹੀਂ ਕਹਿ ਸਕਦੀ। ਮੇਰੇ ਤਾਂ ਸਾਰੇ ਚੋਰ ਵੀ ਆ, ਮੇਰੇ ਲਈ ਸਾਰੇ ਸਾਧ ਵੀ ਆ, ਹਨਾ। ਮੈਨੂੰ ਤਾਂ ਸਾਰੇ ਹੁਣ ਚੋਰ ਦੀ ਤਾਂ ਕਿ ਮੇਰਾ ਨੁਕਸਾਨ ਹੋਇਆ, ਮੈਂ ਕਿਸੇ ਤੇ ਸ਼ੱਕ ਕਿੱਦਾਂ ਕਰਾਂ, ਕਰ ਨਹੀਂ ਸਕਦੀ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ ਲਗਭਗ?
2.5 ਕੁ 3 ਲੱਖ ਦਾ ਸੋਨਾ ਹੋਣਾ ਹੀ ਆ ਜੀ।
ਤੇ ਬਾਕੀ ਕੈਸ਼ ਵੀ ਲੈ ਗਏ?
10.5 ਲੱਖ ਦਾ ਬਾਕੀ।
10.5 ਲੱਖ। ਤੇ ਪੁਲਿਸ ਮਾਮਲੇ ਨੂੰ ਸੂਚਨਾ ਦਿੱਤੀ ਇਸ?
ਹਾਂਜੀ।
ਪੁਲਿਸ ਆਈ ਸੀ ਮੌਕੇ ਤੇ ਜੀ?
ਹਾਂਜੀ, ਆਈ ਸੀ।
ਕਿੰਨੇ ਕੁ ਵਜੇ ਆਈ ਸੀ?
ਮੈਨੂੰ ਲੱਗਦਾ 10 ਕੁ, ਕਿੰਨੇ ਕੁ ਵਜੇ?
ਤੁਸੀਂ ਦਰਖਾਸਤ ਦੀ ਕਾਪੀ ਦਿੱਤੀ ਉਹਨਾਂ ਨੂੰ?
ਹਾਂਜੀ, ਉਹ ਦੇਣ ਜਾਣਾ ਆ, ਦਰਖਾਸਤ ਦੀ ਕਾਪੀ ਦੇਤੀ, ਦੇਤੀ ਹੈ ਜੀ।
ਦੇ ਦਿੱਤੀ ਹੈ।
ਹਾਂਜੀ।
ਤੇ ਕੀ ਮੰਗ ਰੱਖਦੇ, ਜਿੱਦਾਂ ਸ਼ਹਿਰ ਦੇ ਵਿੱਚ ਔਰ ਪਿੰਡਾਂ ਦੇ ਵਿੱਚ ਇੰਨੀਆਂ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਵਾ, ਤੁਸੀਂ ਪ੍ਰਸ਼ਾਸਨ ਕੋ ਕੀ ਮੰਗ ਰੱਖਦੇ ਆਪਾਂ?
ਮੰਗ ਹੈ ਕਿ ਮੈਨੂੰ ਇਨਸਾਫ ਦਿੱਤਾ ਜਾਵੇ। ਮੈਂ ਗਰੀਬਣੀ, ਮੇਰਾ ਘਰ ਵਾਲਾ ਆਟੋ ਚਲਾਉਂਦਾ, ਮੈਂ 10-10 ਰੁਪਈਏ ਇਕੱਠੇ ਕਰਕੇ ਲਿਆਉਣਾ ਜੀ।